ਦੇਖੋ ਜੀ, ਅਸੀਂ ਤਾਂ ਆਉਣ ਵਾਲੀ ਪੀੜ੍ਹੀ ਨੂੰ ਪਾਇਲਟ ਬਣਾ ਰਹੇ ਹਾਂ। ਅਸੀਂ ਤਾਂ ਜਿਹੜੀ ਨਵੀਂ ਜਨਰੇਸ਼ਨ ਦੇ ਜਹਾਜ਼ ਆਏ ਨੇ, ਲੇਟੈਸਟ ਜਹਾਜ਼, ਉਹ ਲਿਆ ਕੇ ਇੱਥੇ ਪੰਜਾਬ ਦੇ ਵਿੱਚ ਟ੍ਰੇਨਿੰਗ ਦੇ ਰਹੇ ਹਾਂ ਸਾਡੇ ਬੱਚਿਆਂ ਨੂੰ। ਤੇ ਇਹ ਸਾਨੂੰ ਪਤਾ ਨਹੀਂ ਕਿੰਨੇ ਲੱਖ ਸਾਲ ਪਿੱਛੇ ਡਾਇਨਾਸੌਰਾਂ ਵੱਲ ਲੈ ਕੇ ਜਾ ਰਹੇ ਨੇ, ਠੀਕ ਹੈ ਨਾ? ਸੋ ਇਹ ਛਿਪਕਲੀਆਂ ਜਾਂ ਕੋਹੜ ਕਿੱਲੀਆਂ 'ਚ ਹਵਾ ਭਰਨ ਨਾਲ ਡਾਇਨਾਸੌਰ ਨਹੀਂ ਬਣਦੇ।
ਤੇ ਸੀਐਮ ਸਾਹਿਬ ਨੇ ਸਾਨੂੰ ਚੋਣਾਂ ਵਾਰੀ ਕਿਹਾ ਵੀ ਭਾਈ ਤੁਸੀਂ ਤਕੜੇ ਹੋ ਕੇ ਲੜਿਓ, ਇਮਾਨਦਾਰੀ ਨਾਲ ਜਿੱਤਿਓ। ਬਹੁਤ ਵਧੀਆ ਮਤਲਬ ਹੌਸਲਾ ਅਫਜ਼ਾਈ ਕੀਤੀ ਹੈ।
ਅੱਜ ਸਪੈਸ਼ਲ ਆਏ ਨੇ ਮਿਲਣ, ਇਹਦੇ ਬਾਰੇ ਕੀ ਕਹੋਗੇ?
ਧੰਨਵਾਦ ਕਰ ਸਕਦਾ ਜੀ, ਉਹਨਾਂ ਨੇ ਆਪਦੇ ਇੰਨੇ ਰੁਝੇਵਿਆਂ ਦੇ ਵਿੱਚੋਂ, ਸੀਐਮ ਕੋਲੇ ਕਿੰਨੀ ਕੰਮ ਹੁੰਦੇ ਨੇ, ਤੇ ਆਪਦੇ ਰੁਝੇਵਿਆਂ ਚੋਂ ਸਮਾਂ ਕੱਢਿਆ, ਸਾਨੂੰ ਹੌਸਲਾ ਦਿੱਤਾ ਕਿ ਤੁਸੀਂ ਜਿਵੇਂ ਲੋਕਾਂ ਨੇ ਉਤਸ਼ਾਹ ਨਾਲ ਵੋਟ ਪਾਈ ਹੈ, ਉਹ ਉਤਸ਼ਾਹ ਨਾਲ ਤੁਸੀਂ ਕੰਮ ਵੀ ਕਰਨਾ ਲੋਕਾਂ ਦਾ।
ਪੰਚਾਂ ਨਾਲ, ਪਿੰਡਾਂ ਦੇ
ਮਾਈਕ ਉੱਪਰ ਦੇ
ਪਤਵੰਤੇ ਸੱਜਣਾਂ ਨਾਲ, ਸ਼ਹਿਰ ਦੇ
ਪੀਪਲ ਮੂਹਰੇ ਕੋਈ
ਪਤਵੰਤੇ ਸੱਜਣਾਂ ਨਾਲ ਮੁਲਾਕਾਤ ਹੋਈ ਹੈ ਖੁੱਲ੍ਹ ਕੇ, ਔਰ ਪੂਰਾ ਦਿਨ ਅੱਜ ਇਸੇ ਦਫ਼ਤਰ 'ਚ ਹੀ ਬੀਤ ਰਿਹਾ।
ਇੱਥੇ ਹੀ ਰੱਖ ਲੈ ਬਸ।
ਤੇ ਪਿੰਡਾਂ ਨੂੰ ਗ੍ਰਾਂਟਾਂ ਬਹੁਤ ਖੁੱਲ੍ਹੀਆਂ ਗਈਆਂ ਨੇ। ਹਰ ਪਿੰਡ ਨੇ ਆਪਣੇ ਆਪਣੇ ਗ੍ਰਾਂਟਾਂ ਦਾ ਵੀ ਦੱਸਿਆ ਕਿ ਕਿਹੜੇ ਕਿਹੜੇ ਕੰਮ ਚੱਲ ਰਹੇ ਨੇ, ਕਿਹੜੇ ਕਿਹੜੇ ਕੰਪਲੀਟ ਹੋ ਗਏ, ਕਿਹੜੇ ਕਿਹੜੇ ਹੋਰ ਕੰਮ ਹੋਣ ਵਾਲੇ ਨੇ। ਸੋ ਵਿਸਤਾਰ ਸਹਿਤ ਡੀਸੀ ਸਾਹਿਬ ਨਾਲ, ਏਡੀਸੀ ਸਾਹਿਬ ਨਾਲ ਬੈਠ ਕੇ ਨਾਲ ਦੀ ਨਾਲ ਹੋਰ ਕੁਝ ਨਵੀਆਂ ਡਿਮਾਂਡਾਂ ਨੇ, ਉਹਨਾਂ ਬਾਰੇ ਵੀ ਵਿਚਾਰ ਵਟਾਂਦਰਾ ਹੋਏ ਨੇ। ਧੂਰੀ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਪਹਿਲਾਂ ਦੋ ਵਾਰ, ਜਦੋਂ ਮੈਂ ਐਮਪੀ ਦੇ ਤੌਰ ਤੇ ਲੜਿਆ ਉਦੋਂ, ਫਿਰ 2022 ਚ ਮੈਨੂੰ ਬਤੌਰ ਐਮਐਲਏ, ਫਿਰ 2024 ਚ ਮੀਤ ਹੇਰ ਜੀ ਨੂੰ ਇੱਥੋਂ ਜਿਤਾਇਆ ਸੰਗਰੂਰ ਤੋਂ ਐਮਪੀ ਦੇ ਤੌਰ ਤੇ, ਫਿਰ ਸਰਪੰਚੀ ਦੀਆਂ ਵੋਟਾਂ 'ਚ, ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪੰਚਾਇਤ 'ਚ, ਜਦੋਂ ਵੀ ਕਿਤੇ ਧੂਰੀ ਦੇ ਲੋਕਾਂ ਨੇ ਕੋਈ ਆਵਾਜ਼ ਮਾਰੀ ਹੈ ਤਾਂ ਕਦੇ ਵੀ ਉਹਨਾਂ ਨੇ ਮਨ੍ਹਾ ਨਹੀਂ ਕੀਤਾ, ਤਾਂ ਫਿਰ ਉਹਨਾਂ ਦਾ ਹੱਕ ਬਣਦਾ ਕਿ ਉਹਨਾਂ ਨੂੰ ਪਿੰਡਾਂ ਦੀਆਂ ਤਰੱਕੀਆਂ ਕਰਨ ਦਾ ਸ਼ੌਕ ਵੀ ਹੈ, ਉਹਨਾਂ ਨੂੰ ਜਨੂੰਨ ਵੀ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਧੂਰੀ ਦੇ ਪਿੰਡ ਜਿਹੜੇ ਨੇ ਬਹੁਤ ਤਰੱਕੀ ਕਰ ਰਹੇ ਨੇ, ਧੂਰੀ ਦੇ ਕਸਬੇ ਤਰੱਕੀ ਕਰ ਰਹੇ ਨੇ, ਤੇ ਇਸੇ ਤਰ੍ਹਾਂ ਮਿਲਣ ਗਿਲਣ ਦਾ ਸਿਲਸਿਲਾ ਜਾਰੀ ਰਹੇਗਾ।
ਜਿਸ ਤਰ੍ਹਾਂ ਧੂਰੀ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ, ਸਮਝਦੇ ਹੋ ਕਿ ਤੁਹਾਡੇ 4 ਸਾਲ ਦੇ ਜਿਹੜੇ ਕਾਰਜਕਾਲ ਦੇਖਦੇ ਹੋ, ਜਿਹੜਾ ਐਡਾ ਵੱਡਾ ਧੂਰੀ ਦੇ ਹਲਕੇ 'ਚੋਂ ਫਤਵਾ
ਸਾਰੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ। ਤੁਸੀਂ ਦੇਖ ਲਓ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਲਗਭਗ 1800 ਤੋਂ ਉੱਪਰ ਜਿਹੜੀਆਂ ਸੀਟਾਂ ਆਮ ਆਦਮੀ ਪਾਰਟੀ ਜਿੱਤੀ ਹੈ, ਚੋਣ ਨਿਸ਼ਾਨ ਤੇ ਸਾਰੀਆਂ ਪਾਰਟੀਆਂ ਜਿੱਤੀਆਂ ਸੀ। ਤੇ ਸਾਰੇ ਪੰਜਾਬ 'ਚ ਵੀ ਬਹੁਤ ਵੱਡਾ ਫਤਵਾ ਮਿਲਿਆ ਤੇ ਵਲੰਟੀਅਰਾਂ ਦਾ ਵੀ ਹੌਸਲਾ ਵਧਿਆ ਤੇ ਸਾਨੂੰ ਵੀ ਖੁਸ਼ੀ ਹੋਈ ਹੈ ਕਿ ਲੋਕ ਕੰਮਾਂ ਦੇ ਨਾਂ, ਕਿਉਂਕਿ ਅਸੀਂ ਕੰਮਾਂ ਦੇ ਨਾਂ ਤੇ ਵੋਟਾਂ ਮੰਗੀਆਂ ਸੀ, ਅਸੀਂ ਕੋਈ ਨਫ਼ਰਤ ਦੇ ਨਾਂ ਤੇ ਜਾਂ ਧਰਮ ਦੇ ਨਾਂ ਤੇ ਵੋਟਾਂ ਨਹੀਂ ਮੰਗਦੇ।
ਨੀਚੇ ਕਰ
ਸੋ ਇਸ ਕਰਕੇ ਬੜੀ ਅੱਛੀ ਗੱਲ ਹੈ ਕਿ ਲੋਕਾਂ ਨੇ ਮੁਹੱਲਾ ਕਲੀਨਿਕਾਂ ਦੇ ਨਾਂ ਤੇ, ਹਸਪਤਾਲਾਂ ਦੀ ਵਧੀਆ ਫੈਸਿਲਿਟੀ ਦੇ ਨਾਂ ਤੇ, ਨੌਕਰੀਆਂ ਜਿਹੜੀਆਂ ਦਿੱਤੀਆਂ ਉਹਨਾਂ ਦੇ ਨਾਂ ਤੇ, ਜਾਂ ਪਿੰਡਾਂ ਦੇ ਵਿੱਚ ਜਿਹੜੇ ਕੰਮ ਹੋਏ ਜਿਹਦੇ ਵਿੱਚ ਜੇ ਆਪਾਂ ਗਿਣਨ ਲੱਗ ਜਾਈਏ ਤਾਂ ਬਿਜਲੀ, ਦਿਨੇ ਬਿਜਲੀ ਖੇਤਾਂ ਦੀ ਆਉਣੀ, ਕੱਸੀਆਂ ਦਾ ਪਾਣੀ, ਖਾਲਾਂ ਦਾ ਪਾਣੀ ਟੇਲਾਂ ਤੱਕ ਪਹੁੰਚਣਾ, ਹੋਰ ਵੀ ਪਹੁੰਚਾਇਆ ਜਾਊਗਾ ਜੀ। ਤੇ ਜਿਹੜੀ ਜਿਹੜੀ ਵੀ ਲੋਕਾਂ ਨੂੰ ਕੋਈ ਫੈਸਿਲਿਟੀ ਜਿਹੜੀ ਚੰਗੀ ਲੱਗੀ, ਅਸੀਂ ਕਿਹਾ ਕੰਮ 'ਚ ਚੰਗੇ ਲੱਗੇ ਤਾਂ ਵੋਟ ਪਾ ਦਿਓ, ਤੇ ਲੋਕਾਂ ਨੇ ਵੋਟਾਂ ਪਾਈਆਂ।
ਸਰ, ਜਿਹੜੀ ਮੈਗਾ PTM ਨੇ ਕੱਲ੍ਹ ਸਾਡਾ ਰਿਕਾਰਡ ਤੋੜ ਜਿਹੜੇ ਮਾਤਾ ਪਿਤਾ ਨੇ ਸਕੂਲਾਂ 'ਚ ਪਹੁੰਚੇ ਨੇ ਹੁਣ ਤੱਕ ਜੀ।
23,30,000 ਕੱਲ ਮਾਤਾ ਪਿਤਾ ਜਿਹੜੇ ਨੇ ਉਹ ਆਪਦੇ ਬੱਚਿਆਂ ਬਾਰੇ ਪੁੱਛਣ ਆਏ। ਬੜੀ ਅੱਛੀ ਗੱਲ, ਇਹ ਬੜਾ ਚੰਗਾ ਰੁਝਾਨ ਹੈ। ਪਹਿਲਾਂ ਸਰਕਾਰੀ ਸਕੂਲਾਂ 'ਚ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੀ ਨਹੀਂ ਸੀ। ਇਹਦੇ ਨਾਲ ਇਹ ਪਤਾ ਲੱਗਦਾ ਕਿ ਮਾਪੇ ਜਿਹੜੇ ਨੇ, ਹਰ ਇੱਕ ਮਾਪੇ ਨੂੰ ਆਪਣੇ ਬੱਚੇ ਦਾ ਫਿਕਰ ਹੁੰਦਾ, ਪਰ ਮਾਪਿਆਂ ਨੂੰ ਇਹ ਹੱਕ ਵੀ ਹੈ ਕਿ ਉਹ ਜਾ ਕੇ ਸਕੂਲ 'ਚ ਚੈੱਕ ਕਰਨ ਕਿ ਕਿਹੜੇ ਟੀਚਰ ਉਹਨਾਂ ਨੂੰ ਪੜ੍ਹਾ ਰਹੇ ਨੇ, ਤੇ ਟੀਚਰਾਂ ਨੂੰ ਵੀ ਇਹ ਪਤਾ ਲੱਗ ਜਾਂਦਾ ਕਿ ਬੱਚਾ ਸਕੂਲ ਤੋਂ ਬਾਅਦ ਕਿਹੋ ਜਿਹੇ ਮਾਹੌਲ 'ਚ ਰਹਿੰਦਾ, ਕਿ ਉਹ ਹੋਮਵਰਕ ਕਰਕੇ ਆਉਂਦਾ ਹੈ ਪ੍ਰੋਪਰ, ਕਿਤੇ ਇਹ ਨਾ ਹੋਵੇ ਕਿ ਸਕੂਲ 'ਚੋਂ ਤਾਂ ਪੜ੍ਹ ਕੇ ਚਲਾ ਜਾਵੇ ਪਰ ਉਹਨੂੰ ਬਾਹਰ ਇਹੋ ਜਿਹਾ ਮਾਹੌਲ ਮਿਲੇ ਉਹ ਸਾਰਾ ਕੁਝ ਹੀ ਭੁੱਲ ਜੇ ਤੇ ਉਹਦਾ ਕੋਈ ਫਾਇਦਾ ਹੀ ਨਾ ਹੋਵੇ। ਸੋ ਇਹ ਮਾਪਿਆਂ ਦਾ ਤੇ ਟੀਚਰਾਂ ਦਾ ਜਿਹੜਾ ਤਾਲਮੇਲ ਹੈ ਉਹ ਬਣਿਆ ਰਹਿਣਾ ਬਹੁਤ ਜ਼ਰੂਰੀ ਹੈ। ਸੋ ਕੱਲ ਰਿਕਾਰਡ ਤੋੜ ਮਾਪਿਆਂ ਦਾ ਆਉਣਾ ਬਹੁਤ ਸ਼ੁਭ ਸ਼ਗਨ ਹੈ ਤੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਬਹੁਤ ਤਰੱਕੀਆਂ ਕਰ ਰਹੇ ਨੇ, ਬੜੇ ਬੜੇ ਦੇਸ਼ ਦੇ ਔਖੇ ਤੋਂ ਔਖੇ ਟੈਸਟ ਉਹ ਕਲੀਅਰ ਕਰ।
ਤੁਹਾਨੂੰ ਮਿਲੇ ਵੀ ਸੀ ਬੱਚੇ, ਸੀ ਕਾਫਲਾ ਦੇਖਿਆ?
ਹਾਂਜੀ, ਜਿੱਥੇ ਮੈਨੂੰ ਬੱਚੇ ਮਿਲਦੇ ਨੇ, ਛੋਟੇ ਛੋਟੇ ਬੱਚੇ, ਜਾਂ ਕੱਲ ਮੈਂ ਜਿਵੇਂ ਐਵੀਏਸ਼ਨ ਇੰਜੀਨੀਅਰਿੰਗ ਕਾਲਜ ਹੈ ਜਿਹੜਾ, ਉੱਥੇ ਬੱਚੇ ਮਿਲੇ, ਪਿੰਡਾਂ ਦੇ ਬੱਚੇ ਪਾਇਲਟ ਬਣ ਰਹੇ ਨੇ, ਇੰਜੀਨੀਅਰ ਬਣ ਰਹੇ ਨੇ। ਸੋ ਜੇ ਸਾਡੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਤੁਹਾਨੂੰ ਜਿਹੜੀ ਹੈ ਫਾਊਂਡੇਸ਼ਨ ਇੰਨੀ ਵਧੀਆ ਮਿਲ ਜੂਗੀ, ਨੀਂਹ ਇੰਨੀ ਵਧੀਆ ਮਿਲ ਜੂਗੀ, ਸਾਡਾ ਸਮਾਜ ਜਿਹੜਾ ਬਹੁਤ ਉੱਪਰ ਚੱਲ।
ਸਰ, ਨਿਊਜ਼ੀਲੈਂਡ ਦੇ ਵਿੱਚ ਸਰ ਨਗਰ ਕੀਰਤਨ ਨਿਕਲ ਰਿਹਾ ਸੀ ਤਾਂ ਪਹਿਲੀ ਵਾਰ ਹੋਇਆ ਕਿ ਸਮੁਦਾਇ ਵੱਲੋਂ ਰੋਕਿਆ ਗਿਆ, ਪ੍ਰਦਰਸ਼ਨ ਕੀਤਾ ਗਿਆ।
ਨਗਰ ਕੀਰਤਨ ਰੋਕਿਆ ਗਿਆ, ਉਹਨਾਂ ਵੱਲੋਂ ਹਾਕਾ ਡਾਂਸ ਕੀਤਾ ਗਿਆ ਨਗਰ ਕੀਰਤਨ ਦੇ ਮੂਹਰੇ।
ਇਸ ਨੂੰ ਲੈ ਕੇ ਤੁਸੀਂ ਵਿਦੇਸ਼ ਵਿੱਚ ਗੱਲਬਾਤ ਸਰਕਾਰ
ਦੇਖੋ, ਹਰ ਇੱਕ ਨੂੰ ਆਪਣੇ ਆਪਣੇ ਧਰਮ ਦਾ ਜਿਹੜਾ ਪ੍ਰਚਾਰ ਕਰਨ ਦਾ ਪ੍ਰਸਾਰ, ਨਿਊਜ਼ੀਲੈਂਡ ਵਰਗੇ ਕੰਟਰੀ ਤਾਂ ਬਹੁਤ ਡਿਵੈਲਪ ਕੰਟਰੀ, ਉੱਥੇ ਇਸ ਤਰ੍ਹਾਂ ਦਾ ਕੋਈ ਹੁੰਦਾ ਨਹੀਂ, ਇਸ ਤਰ੍ਹਾਂ ਦਾ ਪਹਿਲੀ ਵਾਰ ਸੁਣਿਆ। ਸੋ ਮੈਂ ਕਹਿੰਦਾ ਕਿ ਭਾਰਤ ਸਰਕਾਰ ਨੂੰ, ਕੇਂਦਰ ਸਰਕਾਰ, ਨਿਊਜ਼ੀਲੈਂਡ ਦੀ ਸਰਕਾਰ ਨਾਲ ਗੱਲ ਕਰਕੇ ਜੇ ਕੋਈ ਥੋੜਾ ਬਹੁਤ, ਵੈਸੇ ਐਂਟੀ ਇਮੀਗ੍ਰੇਸ਼ਨ ਸਾਰੀ ਦੁਨੀਆ 'ਚ ਇੱਕ ਚੱਲਿਆ ਹੋਇਆ ਮਾਹੌਲ ਜਿਹਾ ਤੇ, ਪਰ ਸਾਡੀ ਜਿਹੜੀ ਕੌਮ ਹੈ ਉਹ ਤਾਂ ਸਰਬੱਤ ਦਾ ਭਲਾ ਮੰਗਦੀ ਕੌਮ।
ਸਲੋਗਨ ਲਿਖੇ ਉਹਨਾਂ ਨੇ ਸਰ ਕਿ ਇਹ ਨਿਊਜ਼ੀਲੈਂਡ ਹੈ, ਇੰਡੀਆ
ਹਾਲਾਂਕਿ ਨਿਊਜ਼ੀਲੈਂਡ ਤੱਕ ਕੋਈ ਇੱਦਾਂ ਦੀ ਘਟਨਾ ਵੀ ਕੋਈ ਇਸ ਤਰ੍ਹਾਂ ਦੀ ਕਦੇ ਹੋਈ ਨਹੀਂ। ਸੋ ਸ਼ਾਇਦ ਉਹ ਬਾਹਰਲੇ ਜਿਹੜੇ ਘਟਨਾਵਾਂ ਕੋਈ ਇੱਧਰ ਉੱਧਰ ਹੁੰਦੀਆਂ ਨੇ, ਉਹ ਸਾਡੇ ਨਾਲ ਲੱਗ ਜਾਂਦੀਆਂ ਨੇ, ਪਰ ਸਾਡੀ ਕੌਮ ਜਿਹੜੀ ਆ ਉਹ ਮਿਹਨਤੀ ਕੌਮ ਹੈ। ਜਿੱਥੇ ਜਾਂਦੇ ਆ ਉਹਨਾਂ ਦੀ ਦੇਸ਼ ਦੀ ਤਰੱਕੀ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ।
ਪੰਜਾਬ ਪੱਧਰ ਤੇ ਗੱਲ ਕਰੋ ਮੇਰੇ ਵਿੱਚ ਆਪਣੇ।
ਤੇ ਨਹੀਂ, ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਨਿਊਜ਼ੀਲੈਂਡ ਦੇ ਐਮਬੈਸਡਰ ਨੂੰ ਬੁਲਾ ਕੇ ਉਹਨਾਂ ਨੂੰ ਇਹ ਪੱਖ ਰੱਖਿਆ ਜਾਵੇ ਤੇ ਕਿ ਸਾਡੇ ਜਿਹੜੇ ਭਾਰਤੀ ਨੇ ਉਹ ਹਮੇਸ਼ਾ ਸ਼ਾਂਤੀ ਪਸੰਦ ਨੇ ਤੇ ਜਿੱਥੇ ਵੀ ਜਾਂਦੇ ਆ ਉਹ ਆਪ ਵੀ ਕਾਮਯਾਬ ਹੁੰਦੇ ਆ, ਉਸ ਖਿੱਤੇ ਨੂੰ ਵੀ, ਉਸ ਦੇਸ਼ ਨੂੰ ਵੀ ਕਾਮਯਾਬ ਕਰ ਸਕਦਾ ਯੋਗਦਾਨ।
ਪਿੱਛੇ ਕਰ ਯਾਰ। ਸਰ, ਧੂਰੀ ਦਾ ਸਰਕਾਰੀ ਸਿਵਲ ਹਸਪਤਾਲ ਕੱਲ ਤੱਕ ਚੱਕ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਇਹਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਸਰ।
ਦੇਖੋ ਜੀ, ਸਾਰੇ ਦੇ ਮੈਂ ਪਹਿਲਾਂ ਵੀ ਤੁਹਾਡਾ ਜਵਾਬ ਦਿੱਤਾ ਸੀ ਕਿ ਸਾਰੇ ਪੰਜਾਬ ਦੇ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਹੌਲੀ ਹੌਲੀ ਠੀਕ ਕਰ ਰਹੇ ਹਾਂ ਔਰ ਮਸ਼ੀਨਾਂ ਆ ਰਹੀਆਂ ਨੇ, ਡਾਇਲਸਿਸ ਦੀਆਂ ਮਸ਼ੀਨਾਂ ਆ ਰਹੀਆਂ ਨੇ ਹੁਣ ਨਵੀਆਂ, ਨਵੇਂ ਡਾਕਟਰ ਭਰਤੀ ਹੋ ਰਹੇ ਨੇ, ਸਟਾਫ ਭਰਤੀ ਹੋ ਰਿਹਾ। ਜਦੋਂ ਹੀ ਸਾਰਿਆਂ ਦਾ ਜਿਹੜਾ ਜਿਉਂ-ਜਿਉਂ ਸਟਾਫ ਆਈ ਜਾਊਗਾ, ਜਿਉਂ-ਜਿਉਂ ਮਸ਼ੀਨਾਂ ਆਈ ਜਾਣਗੀਆਂ, ਸਾਰੇ ਪੰਜਾਬ ਦੇ ਹਸਪਤਾਲ ਨੂੰ ਅਪਡੇਟ ਕਰ
ਇਹ ਸ਼ਹੀਦੀ ਦਿਹਾੜੇ ਸ਼ੁਰੂ ਹੋਏ ਨੇ,
ਸਰ, ਇੱਕ ਧੂਰੀ ਚ ਨਾ
ਇੱਕ ਮਿੰਟ।
ਸ਼ਹੀਦੀ ਦਿਹਾੜੇ ਹੁਣ ਸ਼ੁਰੂ ਹੋਏ ਨੇ।
ਪਵਿੱਤਰ ਸ਼ਹਿਰਾਂ ਬਾਰੇ ਕਿਵੇਂ ਕਹਿਣਾ ਚਾਹੁੰਦੇ ਹੋ?
ਤਿੰਨ ਸ਼ਹਿਰਾਂ ਨੂੰ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਸੀ, ਉਹਦੇ ਵਿੱਚ ਮਤਾ ਪਾਸ ਹੋਇਆ ਸੀ ਸਰਬਸੰਮਤੀ ਨਾਲ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਦਿਹਾੜੇ ਦੇ ਮੌਕੇ ਤੇ, ਤੇ ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ।
ਹਾਂਜੀ।
ਵਾਲਡ ਸਿਟੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਹਿਬ, ਉਹ ਤਿੰਨੋਂ ਸ਼ਹਿਰਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਅਧਿਕਾਰਿਕ ਤੌਰ ਤੇ ਜਿਹੜਾ ਪਵਿੱਤਰ ਸ਼ਹਿਰਾਂ ਦਾ ਦਰਜਾ ਉਹ ਮਿਲ ਚੁੱਕਿਆ। ਇਹਨਾਂ ਸ਼ਹਿਰਾਂ ਦੇ ਵਿੱਚ ਹੁਣ ਮੀਟ, ਸ਼ਰਾਬ, ਤੰਬਾਕੂ ਜਾਂ ਕੋਈ ਹੋਰ ਕਿਸੇ ਵੀ ਕਿਸਮ ਦੀ ਨਸ਼ੀਲੀ ਵਸਤੂਆਂ ਜਿਹੜੀਆਂ ਉਹਨਾਂ ਤੇ ਵੇਚਣ ਤੇ ਸੰਪੂਰਨ ਤੌਰ ਤੇ ਪਾਬੰਦੀ ਰਹੂਗੀ। ਤੇ ਇਹਨਾਂ ਸ਼ਹਿਰਾਂ ਦੇ ਵਿਕਾਸ ਵਾਸਤੇ ਅਸੀਂ ਖੁੱਲ੍ਹੇ ਦਿਲ ਨਾਲ ਫੰਡ ਦੇਵਾਂਗੇ, ਕਿਉਂਕਿ ਇਕੱਲੇ ਸ਼ਹਿਰ ਇਹ ਜਿਹੜੇ ਨੇ ਇਹ ਇਕੱਲਾ ਧਾਰਮਿਕ ਤੌਰ ਤੇ ਨਹੀਂ, ਇਹ ਸੱਭਿਆਚਾਰਕ ਤੇ ਸਾਡੇ ਵਿਰਾਸਤ ਦੇ ਤੌਰ ਤੇ ਵੀ ਸਾਡੇ ਪ੍ਰਤੀਕ ਨੇ। ਤੇ ਮੈਂ ਪਰਮਾਤਮਾ ਦੇ ਇਸ ਗੱਲੋਂ ਸ਼ੁਕਰਗੁਜ਼ਾਰ ਕਿ ਇਹ ਬਖਸ਼ਿਸ਼ ਸਾਡੇ ਹਿੱਸੇ ਆਈ ਹੈ, ਸਾਨੂੰ ਸਮੱਤ ਬਖਸ਼ੀ ਹੈ, ਸਾਨੂੰ ਬਲ ਬਖਸ਼ਿਆ ਕਿ ਅਸੀਂ ਇਹਨਾਂ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ।
ਸਰ, ਏਆਈ ਤੇ ਡਾਇਨਾਸੌਰ ਦਾ ਬਹੁਤ ਜ਼ਿਕਰ ਹੋਇਆ ਸੀ ਕਿ ਆਮ ਆਦਮੀ ਪਾਰਟੀ ਦੇ ਨੇ ਉਸ ਸਰੋਂ ਦੇ ਗਣ
ਸਾਰੇ ਧੂਰੀ ਸ਼ਹਿਰ ਦੇ ਵਿੱਚ ਫਾਟਕਾਂ ਦਾ ਕਦੋਂ ਬ੍ਰਿਜ ਬਣਨਾ ਹੈਗਾ?
ਦੇਖੋ ਜੀ, ਅਸੀਂ ਤਾਂ ਆਉਣ ਵਾਲੀ ਪੀੜ੍ਹੀ ਨੂੰ ਪਾਇਲਟ ਬਣਾ ਰਹੇ ਹਾਂ। ਅਸੀਂ ਤਾਂ ਜਿਹੜੀ ਨਵੀਂ ਜਨਰੇਸ਼ਨ ਦੇ ਜਹਾਜ਼ ਆਏ ਨੇ, ਲੇਟੈਸਟ ਜਹਾਜ਼, ਉਹ ਲਿਆ ਕੇ ਇੱਥੇ ਪੰਜਾਬ ਦੇ ਵਿੱਚ ਟ੍ਰੇਨਿੰਗ ਦੇ ਰਹੇ ਹਾਂ ਸਾਡੇ ਬੱਚਿਆਂ ਨੂੰ, ਤੇ ਇਹ ਸਾਨੂੰ ਪਤਾ ਨਹੀਂ ਕਿੰਨੇ ਲੱਖ ਸਾਲ ਪਿੱਛੇ ਡਾਇਨਾਸੌਰਾਂ ਵੱਲ ਲੈ ਕੇ ਜਾ ਰਹੇ ਨੇ, ਠੀਕ ਹੈ ਨਾ? ਸੋ ਇਹ ਛਿਪਕਲੀਆਂ ਜਾਂ ਕੋੜਕਲੀਆਂ 'ਚ ਹਵਾ ਭਰਨਾ ਡਾਇਨਾਸੌਰ ਨਹੀਂ ਬਣਦਾ।
ਪਾਲ ਜੀ ਅੰਦਰ ਗਏ, ਸੀਐਮ ਸਾਹਿਬ ਨੂੰ ਮਿਲ ਕੇ ਆਏ, ਕੀ ਕਹੋਗੇ?
ਬਹੁਤ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ, ਸਾਡਾ ਹੌਸਲਾ ਅਫਜ਼ਾਈ ਕਰ ਸੀਐਮ ਸਾਹਿਬ ਕਰਨ ਆਏ ਸੀਗੇ, ਜਿਨ੍ਹਾਂ ਕੈਂਡੀਡੇਟਾਂ ਨੇ ਚੋਣ ਲੜੀ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ, ਤੇ ਸੀਐਮ ਸਾਹਿਬ ਨੇ ਸਾਨੂੰ ਚੋਣਾਂ ਬਾਰੇ ਕਿਹਾ ਵੀ ਭਾਈ ਤੁਸੀਂ ਤਕੜੇ ਹੋ ਕੇ ਲੜਿਓ, ਇਮਾਨਦਾਰੀ ਨਾਲ ਜਿੱਤਿਓ। ਬਹੁਤ ਵਧੀਆ ਮਤਲਬ ਹੌਸਲਾ ਅਫਜ਼ਾਈ ਕੀਤੀ ਹੈ।
ਅੱਜ ਸਪੈਸ਼ਲ ਆਏ ਨੇ ਮਿਲਣ, ਇਹਦੇ ਬਾਰੇ ਕੀ ਕਹੋਗੇ?
ਧੰਨਵਾਦ ਕਰ ਸਕਦਾ ਜੀ, ਉਹਨਾਂ ਨੇ ਆਪਦੇ ਇੰਨੇ ਰੁਝੇਵਿਆਂ ਦੇ ਵਿੱਚੋਂ, ਸੀਐਮ ਕੋਲੇ ਕਿੰਨੀ ਕੰਮ ਹੁੰਦੇ ਨੇ, ਤੇ ਆਪਦੇ ਰੁਝੇਵਿਆਂ ਚੋਂ ਸਮਾਂ ਕੱਢਿਆ, ਸਾਨੂੰ ਹੌਸਲਾ ਦਿੱਤਾ ਕਿ ਤੁਸੀਂ ਜਿਵੇਂ ਲੋਕਾਂ ਨੇ ਉਤਸ਼ਾਹ ਨਾਲ ਵੋਟ ਪਾਈ ਹੈ, ਉਹ ਉਤਸ਼ਾਹ ਨਾਲ ਤੁਸੀਂ ਕੰਮ ਵੀ ਕਰਨਾ ਲੋਕਾਂ ਦਾ, ਤੇ ਲੋਕਾਂ ਦੇ ਵਿੱਚ ਜਿਹੜੀ ਹੈਗੀ ਹੈ ਹਾਜ਼ਰੀ ਲੋਕਾਂ ਦੇ ਵਿੱਚ ਹਾਜ਼ਰ ਲੈ ਕੇ ਲਵਾਉਣੀ ਹੈ।
2027 ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ?
ਨਹੀਂ ਜੀ, 2027 ਨੂੰ ਲੈ ਕੇ ਤੇ ਕੋਈ ਗੱਲ ਨਹੀਂ ਹੋਈ ਹੈ। ਬਸ ਇਹੀ ਹੈ ਵੀ ਜਿਵੇਂ ਵੀ ਸਰਕਾਰ ਜਿੰਨੇ ਵੀ ਕੰਮਾਂ ਕਾਰ ਕਰਾ ਰਹੀ ਹੈ, ਉਹ ਲੋਕਾਂ ਤੱਕ ਲੈ ਕੇ ਜਾਓ, ਲੋਕਾਂ ਦੇ ਕੰਮ ਕਰਵਾਓ, ਕਿਸੇ ਦਾ ਕੋਈ ਕੰਮ ਰਹਿ ਨਾ ਜਾਵੇ, ਕਿਉਂਕਿ ਪੈਸੇ ਦੀ ਤਾਂ ਦੇਖੋ ਜੀ ਕੋਈ ਘਾਟ ਨਹੀਂ, ਕੰਮ ਵੀ ਇੰਨੇ ਹੋ ਰਹੇ ਨੇ, ਚਾਹੇ ਹੈਲਥ ਦੇ ਰਿਗਾਰਡਿੰਗ ਆ, ਸੜਕਾਂ ਰਿਗਾਰਡਿੰਗ ਆ, ਪਾਣੀ ਦੇ ਰਿਗਾਰਡਿੰਗ ਆ, ਬਿਜਲੀ ਦੇ ਰਿਗਾਰਡਿੰਗ ਆ, ਵੀ ਲੋਕਾਂ ਦਾ ਹੋਰ ਵੀ ਕੋਈ ਜੇ ਕੋਈ ਕੰਮ ਰਹਿੰਦਾ, ਉਹ ਕੋਈ ਇਹ ਨਾ ਹੋਵੇ ਵੀ ਕਹਿਣ ਮਤਲਬ ਕੋਈ ਕੰਮ ਰਹਿ ਜੇ, ਸਭ ਕੰਮ ਕਰਵਾਉਣੇ ਆ।
ਅੱਜ ਮੁੱਖ ਮੰਤਰੀ ਪੰਜਾਬ ਨੇ ਪੰਚਾਇਤਾਂ ਤੇ ਬਲਾਕ ਸੰਮਤੀ ਮੈਂਬਰਾਂ ਨਾਲ ਮੀਟਿੰਗ ਕੀਤੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੇ ਵਲੰਟੀਅਰ ਅਤੇ ਬਲਾਕ ਸੰਮਤੀ ਮੈਂਬਰਾਂ ਵੱਲੋਂ ਤੇ ਜ਼ਿਲ੍ਹਾ ਪ੍ਰੀਸ਼ਦ ਤਿੰਨੇ ਜ਼ੋਨਾਂ ਵੱਲੋਂ ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਹਲਕੇ ਧੂਰੀ ਦੇ ਵਿੱਚ ਕੈਂਪ ਹਾਊਸ ਦੇ ਵਿੱਚ ਬੈਠ ਕੇ ਸਾਰਿਆਂ ਨੂੰ ਮਾਣ ਸਤਿਕਾਰ ਦਿੱਤਾ, ਪਿਆਰ ਨਾਲ ਜੋ ਗੱਲਾਂ ਬਾਤਾਂ ਕੀਤੀਆਂ, ਉਹਨਾਂ ਦਾ ਵੀ ਸਾਨੂੰ ਬਹੁਤ ਖੁਸ਼ੀ ਦੇ ਵਿੱਚ ਵਰਕਰਾਂ ਦੇ ਵਿੱਚ ਇਹੋ ਜਿਹਾ ਲੱਗ ਰਿਹਾ ਵੀ ਆਹ ਚੋਣਾਂ ਦੇ ਵਿੱਚ ਜੋ ਨਤੀਜੇ ਆਏ ਨੇ, ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਵਰਕਰ ਵੱਧ ਚੜ੍ਹ ਕੇ ਕੰਮ ਕਰਨਗੇ ਤਾਂ ਵੱਧ ਤੋਂ ਵੱਧ ਮਾਨ ਸਾਹਿਬ ਦੇ ਕੀਤੇ ਕੰਮਾਂ ਦਾ ਸਤਿਕਾਰ ਕਰਨਗੇ। ਧੰਨਵਾਦ।
ਮੀਟਿੰਗ ਦੇ ਵਿੱਚ ਸੀਐਮ ਸਾਹਿਬ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਪੰਚਾਇਤਾਂ ਪ੍ਰਤੀ?
ਸਰਦਾਰ ਮਾਨ ਸਿੰਘ ਸੀਐਮ ਪੰਜਾਬ ਦਾ ਬਹੁਤ ਵਧੀਆ ਪਿਆਰ ਸਤਿਕਾਰ ਰਿਹਾ। ਜੋ ਮੀਟਿੰਗ ਹੋਈ ਅੰਦਰ, ਸਾਰਿਆਂ ਨੂੰ ਪਿਆਰ ਨਾਲ ਪਿੰਡਾਂ ਬਾਰੇ, ਕੀਤੇ ਕੰਮਾਂ ਦਾ ਜਾਂ ਜੋ ਵੀ ਗ੍ਰਾਂਟਾਂ ਆਈਆਂ ਉਹਨਾਂ ਬਾਰੇ ਸਾਰਾ ਕੁਝ ਵਿਸਤਾਰ ਨਾਲ ਪੁੱਛ ਕੇ ਉਹਨਾਂ ਨੂੰ ਮਾਣ ਨਾਲ ਇਹ ਕਿਹਾ ਵੀ ਤੁਸੀਂ ਪਿਆਰ ਸਤਿਕਾਰ ਨਾਲ ਸਾਰੇ ਵਰਕਰਾਂ ਨਾਲ ਮਿਲ ਜੁਲ ਕੇ ਪਿੰਡ ਵਾਸੀਆਂ ਦੀਆਂ ਸਮੱਸਿਆ ਹੱਲ ਕਰੋ, ਜੋ ਤੁਹਾਨੂੰ ਕੋਈ ਹੋਰ ਘਾਟ ਵਾਧ ਹੋਊ ਉਹ ਵੀ ਅਸੀਂ ਤੁਹਾਡੇ ਨਾਲ ਪੂਰੀਆਂ ਕਰਾਂਗੇ।
ਨਾਮ ਕੀ ਹੈ ਜੀ?
ਮੈਂ ਪਿੰਡ ਘਨੌਰੀ ਕਲਾਂ ਦਾ ਸਰਪੰਚ ਅੰਮ੍ਰਿਤਪਾਲ ਸਿੰਘ, ਮੌਜੂਦਾ ਸਰਪੰਚ ਆ। ਮੇਰੀ ਵਾਈਫ ਜ਼ਿਲ੍ਹਾ ਪ੍ਰੀਸ਼ਦ ਦੀ ਮੈਂਬਰ ਨੇ ਇਸ ਟਾਈਮ। ਇਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸੀਐਮ ਸਾਹਿਬ ਦਾ, ਜਿਹੜੇ ਸਾਨੂੰ ਗ੍ਰਾਂਟਾਂ ਲੈ ਕੇ ਪਿੰਡੋਂ ਗ੍ਰਾਂਟਾਂ ਦੇ ਕੇ ਵੱਧ ਤੋਂ ਵੱਧ ਸਾਡੇ ਪਿੰਡ ਦੇ ਕੰਮ ਚੱਲ ਰਹੇ ਨੇ। ਸਾਡੇ ਪਿੰਡ ਕਿਨ ਪਲੇ ਗਰਾਊਂਡ, ਕਮਿਊਨਿਟੀ ਸੈਂਟਰ ਹੋ ਗਿਆ, ਜਿੰਮ ਲਈ ਗ੍ਰਾਂਟ ਆ ਰਹੀ ਆ ਤੇ ਬਾਕੀ ਗਲੀਆਂ ਨਾਲੀਆਂ ਲਈ 33-33 ਲੱਖ ਰੁਪਇਆ ਪਾ ਦਾ, ਛੱਪੜ ਦਾ ਕੰਮ ਚੱਲ ਰਿਹਾ। ਇਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੀਐਮ ਸਾਹਿਬ ਦਾ। ਸਾਨੂੰ ਮਿਸਤਰੀ ਨਹੀਂ ਮਿਲ ਰਹੀ ਜੀ, ਇਹ ਮਿਸਤਰੀ ਹਰਿਆਣੇ ਤੋਂ ਲੇਬਰ ਲੈ ਕੇ ਆਪਣੇ ਪਿੰਡ ਬਿਠਾਈ ਹੋਈ ਆ। ਇੰਨੀ ਮਤਲਬ ਜੋਰਾਂ ਸ਼ੋਰਾਂ ਨਾਲ ਪਿੰਡਾਂ 'ਚ ਕੰਮ ਚੱਲ ਰਹੇ ਨੇ। ਸਾਰੇ ਹਰੇਕ ਸਰਪੰਚ ਨੂੰ ਲੇਬਰ ਲਈ ਪ੍ਰੋਬਲਮ ਆ ਰਹੀ ਆ, ਤਾਂ ਕਰਕੇ ਸੀਐਮ ਸਾਹਿਬ ਵੱਧੋ ਵੱਧ ਗ੍ਰਾਂਟਾਂ ਸਾਨੂੰ ਦੇ ਰਹੇ ਨੇ। ਧੰਨਵਾਦ।
ਸਰਪੰਚ ਸਾਹਿਬ, ਤੁਸੀਂ ਅੱਜ ਮਿਲ ਕੇ ਆਏ ਹੋ
ਅੱਜ ਸੀਐਮ ਸਾਹਿਬ ਆਏ ਨੇ ਉਰੇ,
ਹਾਂਜੀ ਹਾਂਜੀ।
ਸੀਐਮ ਸਾਹਿਬ ਨੂੰ, ਕੀ ਉੱਥੇ ਮਤਲਬ ਕੀ ਤੁਸੀਂ ਉਹਨਾਂ ਨਾਲ ਗੱਲਬਾਤ ਹੋਈ ਆ ਤੁਹਾਡੀ?
ਸੀਐਮ ਸਾਹਿਬ ਨੇ ਸਾਨੂੰ ਆਹੀ ਪੁੱਛਿਆ ਵੀ ਪਿੰਡ ਦੇ ਕੰਮਾਂ ਕਾਰ ਕਿਵੇਂ ਚੱਲ ਰਹੇ ਨੇ। ਠੀਕ ਹੈ, ਸੀਐਮ ਸਾਹਿਬ ਜੀ ਕਿਨ ਵੱਧੋ ਵੱਧ ਅਸੀਂ ਕੰਮ ਕਰ ਰਹੇ ਹਾਂ। ਸਾਨੂੰ ਮਿਸਤਰੀਆਂ ਦੀ ਸ਼ਾਰਟੇਜ ਪੈ ਰਹੀ ਆ, ਇਹ ਦੂਰੋਂ ਦੂਰੋਂ ਮਿਸਤਰੀ ਲਿਆ ਕੇ ਪਿੰਡਾਂ ਦੇ ਕੰਮ ਕਰਾ ਰਹੇ ਆ। ਨਹਿਰੀ ਪਾਣੀ ਹੋ ਗਏ, ਸਾਡੇ ਹਰ ਇੱਕ ਖੇਤਾਂ ਨੂੰ ਪਾਣੀ, ਨਹਿਰੀ ਪਾਣੀ ਪਹੁੰਚਾਦਾ ਸੀਐਮ ਸਾਹਿਬ ਨੇ। ਇਹ ਬਹੁਤ ਬਹੁਤ ਧੰਨਵਾਦ ਕਰਦੇ ਸਰਕਾਰ ਦਾ।
ਜਿਹੜੇ ਕੋਈ ਅਧੂਰੇ ਕੰਮ ਪਏ ਨੇ, ਉਹ ਵੀ ਤੁਸੀਂ ਧਿਆਨ ਚ ਲਿਆਂਦੇ ਹੋਣਗੇ, ਉਹਦੇ ਬਾਰੇ ਕੀ ਸੀਐਮ ਸਾਹਿਬ ਕੀ ਕਹਿੰਦੇ ਵੀ?
ਉਹ ਆਉਣ ਵਾਲੇ ਸਮੇਂ 'ਚ ਕਿਨੂੰ ਦੇ 1-2 ਮਹੀਨੇ ਤੱਕ ਉਹ ਗ੍ਰਾਂਟਾਂ ਜਾਰੀ ਹੋ ਜਾਣਗੀਆਂ। ਬਾਕੀ ਕਿ ਜੇ ਕੰਮ ਅਧੂਰੇ ਨੇ, ਵੈਸੇ ਤਾਂ ਪੇਮੈਂਟਾਂ ਹੀ ਬਹੁਤ ਪਈਆਂ ਨੇ ਪਿੰਡਾਂ ਕੋਲ, 40-40, 50-50 ਲੱਖ ਰੁਪਈਆ ਪਿਆ, ਉਹ ਲਾਓ, ਅਸੀਂ ਲਾਉਣ ਦੀ ਖਤਮ ਕਰਦੇ ਉਹਨੇ ਟਾਈਮ ਗ੍ਰਾਂਟ ਹੋਰ ਆ ਜਾਂਦੀ ਸਾਡੇ ਕੋਲ।
ਅੱਜ ਸੀਐਮ ਸਾਹਿਬ ਮਿਲਣ ਆਏ ਨੇ, ਕਿਵੇਂ ਲੱਗਿਆ?
ਸਾਨੂੰ ਬਹੁਤ ਬਹੁਤ ਵਧੀਆ ਲੱਗਾ, ਸਾਡੇ ਸੀਐਮ ਸਾਹਿਬ ਸਾਨੂੰ ਮਿਲਣ ਆਏ ਨੇ। ਵੈਸੇ ਤਾਂ ਕਿੰਨੇ ਮਹੀਨੇ ਵਿੱਚ ਇੱਕ ਅੱਧਾ ਗੇੜਾ ਲੱਗਦਾ ਹੀ ਰਹਿੰਦਾ ਸੀਐਮ ਸਾਹਿਬ ਦਾ, ਤੇ ਸਾਨੂੰ ਪਰਸਨਲ ਮੀਟਿੰਗ ਲੈ ਕੇ ਸਾਨੂੰ ਬਹੁਤ ਖੁਸ਼ੀ ਮਿਲੀ ਸੀਐਮ ਸਾਹਿਬ ਨਾਲ।